ਜਿੱਥੇ ਰੱਖੜੀ ਦਾ ਤਿਉਹਾਰ ਆ ਰਿਹਾ, ਉੱਥੇ ਹੀ ਬਟਾਲਾ ਦੇ ਵਿੱਚ, ਬਟਾਲਾ 'ਚ ਕਿ ਸਾਰੇ ਦੇਸ਼ ਦੇ ਡਾਕਖਾਨਿਆਂ ਦੇ ਵਿੱਚ ਜਿਹੜੇ ਰੱਖੜੀ ਦੇ ਡੱਬੇ ਆਏ ਆ, ਜਿਹੜੇ ਰੱਖੜੀਆਂ ਜਿਹੜੇ ਵੀਰ ਭਰਾ ਬਾਹਰ ਕੰਮ ਕਰਦੇ ਆ, ਉਹਨਾਂ ਵਾਸਤੇ ਭੈਣਾਂ ਨੇ ਜਿਹੜੀਆਂ ਰੱਖੜੀਆਂ ਘੱਲਣੀਆਂ ਵਾ। ਤੁਸੀਂ ਦੇਖ ਸਕਦੇ ਜੀ, ਆਹ ਜਿਹੜੇ ਡੱਬੇ ਆ, ਤੁਸੀਂ ਦੇਖ ਸਕਦੇ ਜੀ, ਇਹ ਜਿਹੜੇ ਬਾਕਸ ਆ, ਇਹ ਜਿਹੜੇ ਬਾਹਰ ਵੀਰ ਭਰਾ, ਜਿਹੜੇ ਭੈਣਾਂ ਦੇ ਭਰਾ ਜਿਹੜੇ ਬਾਹਰ ਕੰਮ ਕਰਦੇ ਫੋਰਨ ਦੇ ਵਿੱਚ, ਉਹਨਾਂ ਵਾਸਤੇ ਰੱਖੜੀਆਂ ਵਾਸਤੇ ਆਏ ਆ। ਔਰ ਇਹਦੇ 'ਚ ਜਿਹੜੇ ਰੱਖੜੀ ਹੈ ਕੋਈ ਖਰਾਬ ਨਹੀਂ ਹੁੰਦੀ, ਕੋਈ ਵਾਟਰਪ੍ਰੂਫ ਹੈਗੇ ਸਾਡੇ ਡੱਬੇ ਵੀ ਹੈ। ਔਰ ਆਪਾਂ ਗੱਲ ਵੀ ਕਰਦੇ ਹਾਂ ਡਾਕਖਾਨੇ ਦੇ ਜਿਹੜੇ ਹੈਗੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ, ਮੈਂ ਪੋਸਟ ਮਾਸਟਰ ਬਟਾਲਾ ਤੋਂ।
ਸਰ, ਆਹ ਜਿਹੜੇ ਡੱਬੇ ਆਏ, ਕਾਹਦੇ ਵਾਸਤੇ, ਕਿਸ ਗੱਲ?
ਜੀ ਹਾਂ। ਇਹ ਜੀ ਰਾਖੀ ਇਨਵੈਲਪ ਹੈ, ਮਤਲਬ ਆਹ ਤੀਸਰੀ ਆਕਾਂ ਟਰਨ ਚੱਲ ਰਹੀ ਹੈ ਇਹਨਾਂ ਦੀ। ਗੌਰਮੈਂਟ ਆਫ ਇੰਡੀਆ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇਹ ਭੈਣਾਂ ਦਾ ਪਿਆਰ ਜਿਹੜਾ ਆ ਇਹਨਾਂ ਲਿਫਾਫਿਆਂ ਦੇ ਵਿੱਚ, ਇਨਵੈਲਪ ਦੇ ਵਿੱਚ ਜਾਏਗਾ। ਫੋਰਨ 'ਚ ਬੈਠੇ ਵੀਰ ਮੇਰੇ ਸਮਝੇ, ਉਹਨਾਂ ਵਾਸਤੇ ਆ। ਇਹ ਇਨਵੈਲਪ ਇੰਨੇ ਸਪੈਸ਼ਲ ਬਣਾਏ ਨੇ ਕਿ ਮਤਲਬ ਇਹ ਵਾਟਰਪਰੂਫ ਇਨਵੈਲਪ ਹੈਗੇ ਨੇ, ਕੋਈ ਪਾਣੀ ਨਹੀਂ ਜਾਏਗਾ ਅੰਦਰ। ਇੱਕ ਬਾਕਸ ਆ, ਇੱਕ ਸਪੈਸ਼ਲ ਬਾਕਸ ਬਣਾਇਆ ਡਿਪਾਰਟਮੈਂਟ ਵੱਲੋਂ, ਔਰ ਉਹਦੇ ਵਿੱਚ ਆ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ ਬਾਕਸ। ਇਹ ਬਾਕਸ ਦੇ ਵਿੱਚ ਰੱਖੜੀ ਦੇ ਨਾਲ ਨਾਲ ਤੁਸੀਂ ਮਠਾਈ ਵਗੈਰਾ ਜਾਂ ਚੋਕਲੇਟਸ ਵਗੈਰਾ ਵੀ ਭੇਜ ਸਕਦੇ ਹੋ, ਔਰ ਸੇਫ, ਬਿਲਕੁਲ ਸੇਫ, ਇਹ ਇਸੇ ਤਰ੍ਹਾਂ ਹੀ ਡਿਲੀਵਰਡ ਹੋਏਗਾ ਜਾ ਕੇ। ਇਹਨੂੰ ਭਾਵੇਂ ਜਰਮਨ, ਇੰਗਲੈਂਡ, ਕੈਨੇਡਾ ਜਿੱਥੇ ਵੀ ਭੇਜੋ, ਇਹ ਤੁਹਾਨੂੰ ਸੇਫ ਉੱਦਾਂ ਦੇ ਉੱਦਾਂ ਹੀ ਡਿਲੀਵਰ ਹੋਏਗਾ।
ਸਰ, ਕਿੰਨੇ ਕੁ ਡੱਬੇ ਆਏ?
ਇਹ ਡੱਬੇ ਸਾਡੇ ਕੋਲ ਜੀ ਫਿਲਹਾਲ ਦੇ 1000 ਆਇਆ ਸੀ, ਉਹ ਸਾਰੇ ਲੱਗ ਚੁੱਕੇ ਨੇ। ਅਗਾਂਹ ਅੱਗਾ ਆਪਾਂ ਫਿਰ ਡਿਮਾਂਡ ਦਿੱਤੀ ਹੈ, ਨੈਕਸਟ ਫਿਰ ਆ ਜਾਏਗੀ ਸਪਲਾਈ। ਔਰ ਇਹ ਇਨਵੈਲਪ ਜਿਹੜਾ ਇਹ 15 ਰੁਪਏ ਦਾ ਆ। ਇੱਕ ਹੈ ਦੂਸਰਾ ਇਨਵੈਲਪ ਪਿਆ ਹੈ, ਤੁਹਾਨੂੰ ਉਹ ਵੀ ਵਿਖਾ ਰਹੇ ਹਾਂ, ਇਹ 20 ਰੁਪਏ ਦਾ ਜੀ। ਔਰ ਬਹੁਤ ਵਧੀਆ ਇਹਨਾਂ ਦੀ ਜਿਹੜੀ ਇਹਨਾਂ ਕੁਆਲਿਟੀ ਵੀ ਹੈਗੀ ਹੈ, ਔਰ ਡਿਮਾਂਡ ਬਹੁਤ ਜ਼ਿਆਦਾ ਇਹਨਾਂ ਦੀ। ਇਹ ਇਸ ਵਾਰ ਇਹਨਾਂ ਦੋਵਾਂ ਦੀ ਬਹੁਤ ਡਿਮਾਂਡ ਆ, ਆਊਟ ਆਫ ਸਟਾਕ ਹੋਣ ਨੂੰ ਫਿਰ ਰਹੇ ਆ।
Sir, ਦੇਖਿਆ ਜਾਏ ਤੇ ਇਹ ਡੱਬੇ ਜਿਹੜੇ ਆਏ ਆ,
Thank you.
ਹਾਂਜੀ।
ਫਿਰ ਬਟਾਲਾ ਹੈੱਡ ਆਫਿਸ ਤੋਂ ਬਾਕੀ ਜਿਹੜੇ ਬਟਾਲਾ ਦੀਆਂ ਬ੍ਰਾਂਚਾਂ ਹੈਗੀਆਂ, ਉੱਥੇ ਵੀ ਫਿਰ ਕੀਤੇ ਜਾਂਦੇ?
ਸਰ, ਕੋਈ ਕਿਸੇ ਵੀ ਪੋਸਟ ਆਫਿਸ, ਚਾਹੇ ਉਹ ਸਾਡਾ ਸਬ ਆਫਿਸ ਹੈ, ਚਾਹੇ ਸਾਡਾ ਉਹ ਬ੍ਰਾਂਚ ਆਫਿਸ ਹੈ, ਪਿੰਡਾਂ ਵਿੱਚ ਸਾਡੇ ਬ੍ਰਾਂਚ ਆਫਿਸ ਹੁੰਦੇ ਆ, ਹਰ ਜਗ੍ਹਾ ਤੋਂ ਇਹ ਸਰ ਤੁਹਾਨੂੰ ਇਨਵੈਲਪ ਤੇ ਬਾਕਸ ਮਿਲ ਸਕਦਾ। 15 ਰੁਪਏ ਦਾ ਇਹ ਪਿੰਕ ਵਾਲਾ ਵਾ ਇਨਵੈਲਪ ਹੈ ਤੇ 20 ਰੁਪਏ ਦਾ ਇਹ ਬਿਗ ਸਾਈਜ਼ ਹੈ ਇਹਦਾ ਤੇ ਇੱਕ 50 ਰੁਪੀਸ ਦਾ ਇਹ ਬਾਕਸ ਹੈ। ਇਹ ਤੁਹਾਨੂੰ ਕਿਸੇ ਵੀ ਪੋਸਟ ਆਫਿਸ ਤੋਂ ਮਿਲ ਸਕਦਾ।
ਸਰ, ਇਹ 'ਚ ਖਾਸੀਅਤ ਕੀ ਹੈ? ਕਿਉਂਕਿ ਪਹਿਲਾਂ ਜਿਹੜੇ ਪਹਿਲਾਂ ਲਿਫਾਫੇ ਭੇਜਦੇ ਸੀ, ਉਹ ਰੱਖੜੀਆਂ ਕਈ ਵਾਰ ਟੁੱਟ ਵੀ ਜਾਂਦੀਆਂ, ਕੋਈ ਡੱਬੇ ਖਰਾਬ ਹੋ ਜਾਂਦੇ ਸੀ।
ਸਰ, ਕਾਫੀ ਕਾਫੀ ਟਾਈਮ ਤੋਂ ਸਾਡਾ ਇਹ ਚੱਲ ਰਿਹਾ। ਹਰ ਸਾਲ ਹੁਣ ਰੱਖੜੀ ਦੇ ਤਿਉਹਾਰ ਤੇ ਸਾਡੇ ਇਹ ਬਾਕਸ ਤੇ ਇਨਵੈਲਪ ਆ ਰਹੇ ਨੇ, ਸਪੈਸ਼ਲੀ ਆ ਰਹੇ ਨੇ ਹਰ ਸਾਲ, ਜਿਹੜੇ ਵਾਟਰਪ੍ਰੂਫ ਨੇ ਤੇ ਇਹ ਨਾਰਮਲ ਨਹੀਂ ਪੇਪਰ ਲੱਗਦਾ ਇਹਨੂੰ, ਸਪੈਸ਼ਲ ਵਾਟਰਪ੍ਰੂਫ ਪੇਪਰ ਹੀ ਲੱਗਦਾ।
ਆਪਾਂ ਗੱਲ ਵੀ ਕਰਦੇ ਹਾਂ। ਸਰ, ਜਿਹੜੇ ਡੱਬੇ ਆ ਕਿੰਨੇ ਕੁ ਲੱਗ ਚੁੱਕੇ ਆ ਇਸ ਟਾਈਮ?
ਸਾਡੇ ਕੋਲ 1000, ਲਗਭਗ 1000 ਬਾਕਸ ਆਇਆ ਸੀ ਤੇ ਲਗਭਗ ਆਊਟ ਆਫ ਸਟਾਕ ਹੀ ਹੋਣ ਵਾਲਾ ਹੈ, ਕਿਉਂਕਿ ਦਿਨ ਵੀ ਥੋੜ੍ਹੇ ਰਹਿ ਗਏ ਹੈ ਰੱਖੜੀ 'ਚ, ਪਰ ਸਾਡੀ ਖਪਤ ਜਿਹੜੀ ਆ ਉਹ ਪੂਰੀ ਹੈ। ਲਿਫਾਫਿਆਂ ਦੀ ਵੀ ਲਗਭਗ 4000 ਸਾਡੇ ਕੋਲ ਐਨਵੈਲਪਸ ਆਏ ਸੀ ਦੋਨੋਂ ਤਰ੍ਹਾਂ ਦੇ, ਉਹ ਵੀ ਲਗਭਗ ਲਗਭਗ ਸਭ ਸੇਲ ਹੀ ਹੈ।
ਹੋਰ ਮੰਗਾਏ ਜਾਣਗੇ ਜਿਸ ਤਰ੍ਹਾਂ ਕੋਈ ਮੰਗ ਰੱਖਦੇ?
ਜਿਸ ਟਾਈਮ ਜਿਸ ਹਿਸਾਬ ਨਾਲ ਸਾਡੀ ਰਿਕੁਆਇਰਮੈਂਟ ਹੋਊਗੀ, ਅਸੀਂ ਡਿਮਾਂਡ ਕਰਾਂਗੇ ਤਾਂ ਸਾਨੂੰ ਸਪਲਾਈ ਆ ਜਾਏਗੀ। ਸਾਡੇ ਜਿਹੜਾ ਹਾਇਰ ਆਫੀਸਰਸ ਹੈਗੇ ਜਿਹੜੇ ਉੱਥੋਂ।
ਸਰ, ਫਿਰ ਕਿੰਨੇ ਕੁ ਲੋਕ ਆਉਂਦੇ ਇੱਥੇ ਇਹ ਡੱਬੇ ਲੈ ਕੇ, ਫਿਰ ਰੱਖੜੀਆਂ ਪੈਕ ਕਰਦੇ ਆਣ ਕੇ?
ਸਰ, ਕਾਫੀ ਲੋਕ ਆਉਂਦੇ ਨੇ। ਇਹਨਾਂ ਦੀ ਵੇਖੋ ਬਹੁਤ ਹੀ ਵਾਜਬ ਕੀਮਤ ਹੈਗੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ, ਸਾਡੇ ਪੈਕਰ ਵੀ ਹੈਗੇ ਨੇ, ਇਹ ਵਾਲੇ ਬਾਕਸ ਨੂੰ ਉਹ ਖੁਦ ਪੈਕ ਵੀ ਕਰਕੇ ਦਿੰਦੇ ਨੇ।
ਬਾਹਰ ਜਾਂਦੇ ਸਾਰੇ ਜਿਵੇਂ?
ਹਾਂਜੀ ਸਰ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਰੱਖੜੀਆਂ ਦਾ ਜਿਹੜਾ ਤਿਉਹਾਰ ਆ ਰਿਹਾ ਭੈਣਾਂ ਤੇ ਭਰਾਵਾਂ ਦਾ, ਔਰ ਉਹਦੇ ਵਾਸਤੇ ਜਿਹੜਾ ਡਾਕ ਨੇ ਆਹ ਬਾਕਸ ਕੱਢੇ ਔਰ ਲਿਫਾਫੇ ਕੱਢੇ ਵਾਟਰਪਰੂਫ, ਜਿਹਦੇ ਵਿੱਚ ਜਿਹੜੀ ਰੱਖੜੀਆਂ ਨਹੀਂ ਖਰਾਬ ਹੁੰਦੀਆਂ ਔਰ ਜਿਹੜਾ ਸਮਾਨ ਹੈ ਇਹ ਸੇਫ ਹੀ ਭਰਾਵਾਂ ਤੱਕ ਪਹੁੰਚ ਜਾਂਦਾ, ਭੈਣਾਂ ਤੱਕ।
ਬੜੇ ਸਸਤੇ ਰੇਟਾਂ ਤੇ।
ਬੜੇ ਸਸਤੇ ਰੇਟਾਂ ਤੇ ਜਿਹੜੇ ਇਹ ਡਾਕਖਾਨੇ ਤੋਂ ਮਿਲਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।